ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਸਤੌਜ ਵਿਖੇ ਬਾਰਾਂ ਫਰਵਰੀ ਨੂੰ ਖਾਲਿਸਤਾਨ ਦੇ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਨਾਅਰਿਆਂ ਦੇ ਵਿੱਚੋਂ ਛੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਗੁਰਪਤਵੰਤ ਪੰਨੂ ਵੱਲੋਂ ਚਲਾਈ ਜਾ ਰਹੀ ਸਿੱਖ ਫੋਰ ਜਸਟਿਸ ਨਾਲ ਸੰਬੰਧਿਤ ਦੱਸੇ ਗਏ ਹਨ ਤੇ ਛੇ ਦੋਸ਼ੀ ਗੁਰਪਤਵੰਤ ਸਿੰਘ ਪੰਨੂ, ਜੋ ਕਿ ਕੇਂਦਰ ਸਰਕਾਰ ਵੱਲੋਂ ਧਾਰਮਿਕ ਗਤੀਵਿਧੀਆਂ ਕਰਨ ਦੇ ਸੰਬੰਧਿਤ ਭਾਰਤ ਦੇ ਵਿੱਚ ਭਗੌੜਾ ਹੈ।
ਸਰ, ਮੈਂ ਸਾਰਿਆਂ ਦੇ ਧਿਆਨ ਚ ਲੈਣਾ ਚਾਹੁੰਦਾ ਕਿ ਬਾਰਾਂ ਤਰੀਕ ਨੂੰ ਇੱਕ ਗੁਰਪਤਵੰਤ ਸਿੰਘ ਪੰਨੂ, ਜੋ ਹੋਮ ਮਿਨਿਸਟਰੀ ਵੱਲੋਂ ਇੱਕ ਬੈਂਡ ਐਸੋਸੀਏਸ਼ਨ ਚਲਾਉਂਦਾ ਐਸ ਐਫ ਜੇ, ਤਾਂ ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਸਤੌਜ ਪਿੰਡ ਦੇ ਵਿੱਚ ਉਹਨਾਂ ਨੇ ਸਲੋਗਨਸ ਔਰ ਇੱਕ ਫਲੈਗ ਚੜਾਇਆ। ਉਹਦੇ ਕੰਸਰਨ ਦੇ ਵਿੱਚ ਨਾਲ ਦੀ ਨਾਲ ਉਸ ਇਨਫੋਰਮੇਸ਼ਨ ਤੇ ਐਫ ਆਈ ਆਰ ਦਿੱਤੀ ਗਈ। ਸਰ, ਬਾਅਦ ਚੋਂ ਸਰ ਇਨ ਡਿਟੇਲ ਇਹ ਪਤਾ ਲੱਗਿਆ ਵੀ ਤਿੰਨ ਦੋਸ਼ੀ ਨੇ ਇਹਦੇ ਚੋਂ, ਜਗਰਾਜ ਸਿੰਘ ਏਲੀਅਸ ਸੋਨੀ, ਅੰਮ੍ਰਿਤਪਾਲ ਸਿੰਘ ਐਂਡ ਇੱਕ ਬਲਜੀਤ ਸਿੰਘ। ਇਹ ਬਠਿੰਡਾ ਜੇਲ੍ਹ 'ਚ ਇਕੱਠੇ ਸੀਗੇ। ਇਹਨਾਂ ਤੇ ਪਹਿਲਾਂ ਵੀ ਕਾਫੀ ਐਫ ਆਈ ਆਰਜ਼ ਨੇ। ਉਦੋਂ ਬਾਅਦ ਇਹ ਜਦੋਂ ਇਕੱਠੇ ਸੀ ਤਾਂ ਉੱਥੇ ਜਦੋਂ ਇਹ ਕਨਵਿਕਟ ਹੋ ਗਿਆ ਜਗਰਾਜ ਸੋਨੀ, ਜੋ ਕਿ ਵੀਰੋ ਕੇ ਮਾਨਸਾ ਦਾ ਰਹਿਣ ਵਾਲਾ, ਇਹ ਜਦੋਂ ਛੁੱਟੀ ਤੇ ਆਇਆ ਤਾਂ ਅੰਮ੍ਰਿਤਪਾਲ ਨੇ ਆਪਣਾ ਭਰਾ ਬਲਜਿੰਦਰ ਐਂਡ ਸਰ ਬਲਜੀਤ ਨੇ ਆਪਣਾ ਭਰਾ ਅਤਰਵੀਰ ਦੇ ਨਾਲ ਅਟੈਚ ਕਰਤੇ। ਉਹਨਾਂ ਨੇ ਇਹਨਾਂ ਨੂੰ ਕਾਫੀ ਇਹਨੂੰ ਟ੍ਰੇਨਿੰਗ ਦਿੱਤੀ ਕਿ ਕੀ ਕਰਨਾ, ਕੁਝ ਐਪਸ ਡਾਊਨਲੋਡ ਕਰਵਾਈਆਂ ਫॉर ਕਮਿਊਨੀਕੇਸ਼ਨ। ਇਹਦਾ ਕਮਿਊਨੀਕੇਸ਼ਨ ਡਾਇਰੈਕਟ ਕਰਵਾਤਾ ਜੁਗਰਾਜ ਸੋਨੀ ਦਾ ਗੁਰਪਤਵੰਤ ਸਿੰਘ ਪੰਨੂ ਦੇ ਨਾਲ। ਉਦੋਂ ਬਾਅਦ ਸਰ ਗਿਆਰਾਂ ਤਰੀਕ ਦੀ ਰਾਤ ਨੂੰ ਇਹ ਆ ਕੇ ਸਤੌਜ ਪਿੰਡ ਦੇ ਵਿੱਚ ਲਿਖ ਵੀ ਗਿਆ ਤੇ ਇੱਕ ਫਲੈਗ ਵੀ ਚੜਾ ਗਿਆ, ਔਰ ਉਹਦੀ ਵੀਡੀਓ ਬਣਾ ਕੇ ਜੁਗਰਾਜ ਨੇ ਏਲੀਅਸ ਸੋਨੀ ਨੇ ਆਪਣੇ ਫੋਨ ਤੇ ਗੁਰਪਤਵੰਤ ਸਿੰਘ ਪੰਨੂ ਨੂੰ ਅੱਗੇ ਵੀਡੀਓਜ਼ ਭੇਜ ਦਿੱਤੀਆਂ ਗਈਆਂ। ਇਹ ਸਾਰੀ ਚੀਜ਼ ਦੇ ਵਿੱਚ ਸਭ ਤੋਂ ਪਹਿਲਾਂ ਗਿਫਟੀ ਅਰੈਸਟ ਹੋਇਆ ਸਰ, ਜਿਹੜਾ ਗੁਰਮੀਤ ਗਿਫਟੀ ਹੈ, ਜਿਹਨੂੰ ਇਹਨੇ ਆਪਣਾ ਨਾਲ ਪਾਰਟੀ ਬਣਾਇਆ ਸੀ ਕ੍ਰਾਈਮ ਚੋਂ। ਉਹਦੇ ਬਾਅਦ ਸਰ ਜੁਗਰਾਜ ਗ੍ਰਿਫਤਾਰ ਹੋ ਗਿਆ ਏਲੀਅਸ ਸੋਨੀ। ਫਿਰ ਇਹ ਸਾਰੀ ਕੰਸਪੀਰੇਸੀ ਜਿਹੜੀ ਹੈ ਬਿਲਕੁਲ ਨੰਗੀ ਚਿੱਟੀ ਹੋ ਗਈ ਕਿ ਇਹਨਾਂ ਨੇ ਕਿਵੇਂ ਜੇਲ੍ਹ ਚੋਂ ਇੱਕ ਪਲਾਨ ਬਣਾਇਆ, ਫਿਰ ਕਿਵੇਂ ਜੁਗਰਾਜ ਏਲੀਅਸ ਸੋਨੀ ਐਂਡ ਗਿਫਟੀ ਗਿਆਰਾਂ ਤਰੀਕ ਦੀ ਰਾਤ ਨੂੰ ਆਏ, ਸਲੋਗਨਸ ਲਿਖੇ, ਭੇਜੇ। ਉਦੋਂ ਬਾਅਦ ਕਿਵੇਂ ਬਲਜੀਤ ਸਿੰਘ, ਜਿਹੜਾ ਕਿ ਅੰਮ੍ਰਿਤਪਾਲ ਦਾ ਭਰਾ ਹੈ, ਇਹਨੂੰ ਸਾਰਾ ਪਹਿਲਾਂ ਉਹਨੂੰ ਨੌਲੇਜ ਦਿੱਤੀ ਐਪ ਡਾਊਨਲੋਡ ਕਰਨ 'ਚ ਔਰ ਬਾਕੀ ਕੰਮਾਂ 'ਚ। ਕਿਵੇਂ ਜਿਹੜਾ ਬਲਜੀਤ ਦਾ ਭਰਾ ਅਤਰਵੀਰ ਆ, ਉਹਨੇ ਇਹਨਾਂ ਨੂੰ ਪੈਸੇ ਦੀ ਟ੍ਰਾਂਸਫਰ ਕੀਤੀ, ਪੈਂਤੀ ਸੌ ਕੀਤਾ ਦੋ ਵਾਰੀ। ਤਾਂ ਉਹ ਸਾਰਾ ਕੁਝ ਕਰਕੇ ਤਾਂ ਫਿਰ ਇਹ ਸਾਰਾ ਕੇਸ ਪ੍ਰੋਪਰ ਟਰੇਸ ਹੋ ਗਿਆ। ਜਿਹੜਾ ਵਹੀਕਲ ਯੂਜ਼ ਹੋਇਆ, ਸਪਰੇ ਕੈਨਸ ਯੂਜ਼ ਹੋਈਆਂ, ਫਲੈਗਸ, ਉਹ ਸਾਰੀਆਂ ਟਰੇਸ ਹੋ ਗਈਆਂ ਨੇ। ਐਂਡ ਸਰ ਜੋ ਇਹਨਾਂ ਦੇ ਕੋਲੋਂ ਪੰਜ ਮੋਬਾਈਲਸ ਟਰੇਸ ਮਿਲੇ ਨੇ, ਜਿਹੜੇ ਕਿ ਅਸੀਂ ਐਫ ਐਸ ਐਲ ਵਾਸਤੇ ਭੇਜੇ ਨੇ ਔਰ ਜਿਹੜਾ ਕਿ ਉਹਦੀ ਰਿਪੋਰਟ ਆਉਣ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਹਦੇ 'ਚ ਟੋਟਲ ਸੱਤ ਦੋਸ਼ੀ ਨੇ। ਇੱਕ ਗੁਰਪਤਵੰਤ ਸਿੰਘ ਪੱਤੂ ਪੰਨੂ ਹੈ, ਜਿਹੜਾ ਕਿ ਬਾਹਰ ਹੈ, ਹਲੇ ਫੜਨਾ ਬਾਕੀ ਹੈ। ਬਾਕੀ ਛੇ ਅਰੈਸਟ ਹੋ ਚੁੱਕੇ ਨੇ। ਨਾਲ ਹੀ ਮੈਂ ਧਿਆਨ 'ਚ ਲੈਣਾ ਚਾਹੁੰਦਾ ਵੀ ਜਦੋਂ ਵੀ ਆ ਇਦਾਂ ਦਾ ਕ੍ਰਾਈਮ ਹੋਇਆ ਇੱਕਦਮ, ਦੋ ਕਿ ਦੇ ਭਾਰਤ ਦੇਸ਼ ਦੀ ਅਖੰਡਤਾ ਨੂੰ ਤੋੜਨ ਵਾਲਾ ਕ੍ਰਾਈਮ ਹੈ ਔਰ ਦੋ ਫਿਰਕਿਆਂ ਚੋਂ ਔਰ ਜਾਂ ਕਿ ਲੜਾਈ ਕਰਾ ਸਕਦਾ, ਤਾਂ ਇਹਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਵਰਦੀ ਐਸਐਸਪੀ ਸਰਦਾਰ ਸਰਤਾਜ ਸਿੰਘ ਚਹਿਲ ਸਰ ਨੇ ਟੀਮਸ ਬਣਾਈਆਂ, ਜਿਸ ਟੀਮ 'ਚ ਹੈੱਡ ਮੈਨੂੰ ਬਣਾਇਆ, ਨਾਲ ਡੀਐਸਪੀ ਡੀ ਸੀਗੇ, ਡੀਐਸਪੀ ਦਿੜਬਾ ਨੇ, ਸੀਆਈ ਇੰਚਾਰਜ ਔਰ ਐਸਐਚਓ ਧਰਮਗੜ੍ਹ। ਤਾਂ ਇਹਨਾਂ ਸਾਰਿਆਂ ਨੇ ਹਾਰਡ ਵਰਕ ਕੀਤਾ, ਆ ਸਾਰਾ ਕੇਸ ਜਿਹੜਾ ਉਹ ਪ੍ਰੋਪਰਲੀ ਟਰੇਸ ਕਰਤਾ। ਔਰ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਜਗਰਾਜ ਸਿੰਘ ਸੋਨੀ ਹੈ, ਇਹਦੇ ਤੇ ਪਹਿਲਾਂ ਪੰਜ ਐਫ ਆਈ ਆਰਸ ਦਰਜ ਨੇ ਇਸ ਮੁਕੱਦਮੇ ਤੋਂ, ਅੰਮ੍ਰਿਤਪਾਲ ਤੇ ਤਿੰਨ ਐਫ ਆਈ ਆਰਸ ਦਰਜ ਨੇ, ਬਲਜੀਤ ਤੇ ਇੱਕ ਐਫ ਆਈ ਆਰ ਤਿੰਨ ਸੌ ਦੋ ਦੀ, ਔਰ ਜਿਹੜੇ ਦੂਜੇ ਤਿੰਨ ਨੇ ਜੀ, ਗੁਰਮੀਤ ਗਿਫਟੀ, ਬਲਜਿੰਦਰ ਐਂਡ ਅਤਰਵੀਰ, ਇਹਨਾਂ ਤੇ ਹਾਲੇ ਕੋਈ ਐਫ ਆਈ ਆਰ ਦਰਜ ਨਹੀਂ, ਇਹਨਾਂ ਤੇ ਇਹ ਪਹਿਲੀ ਪਹਿਲੀ ਐਫ ਆਈ ਆਰ ਹੈ।
ਸਰ, ਟੋਟਲ ਕਿੰਨੇ ਪੈਸੇ ਦੇ ਲੈਣ ਦੇਣ ਨੂੰ ਡੀਲ ਹੋਈ ਸੀ ਇਹਨਾਂ ਦੀ?
ਸਰ, ਇਹ ਬਹੁਤ ਇੰਪੋਰਟੈਂਟ ਗੱਲ ਤੁਸੀਂ ਪੁੱਛੀ ਹੈ ਸਰ। ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਵੀ ਕੋਈ ਕ੍ਰਿਮੀਨਲਸ ਜਾਂ ਹੋਰ ਬੈਠੇ ਨੇ ਜਾਂ ਜਿਹੜੇ ਨਵੇਂ ਮੁੰਡੇ ਨੇ, ਉਹਨਾਂ ਨੂੰ ਸਾਰੇ ਮਿਸਗਾਈਡ ਕਰਦੇ ਨੇ। ਉਹਨਾਂ ਨਾਲ ਵਾਅਦਾ ਕੀਤਾ ਜਾਂਦਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਸਿਰਫ, ਔਰ ਥੋੜ੍ਹੇ ਜਿਹੇ ਪੈਸੇ, ਜਿਵੇਂ ਇਸ ਕੇਸ ਸਿਰਫ ਪੈਂਤੀ ਸੌ ਹੀ ਗਏ ਨੇ। ਮੈਂ ਸਾਰੇ ਤੁਹਾਡੇ ਮੋਡਮ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਇੱਦਾਂ ਦੇ ਕ੍ਰਾਈਮ ਦੇ ਵਿੱਚ ਬੰਦਾ ਆਪਣੀ ਸਾਰੀ ਲਾਈਫ ਇੰਡਲਜ ਹੋ ਕੇ ਖਰਾਬ ਕਰ ਲੈਂਦਾ। ਤਾਂ ਇਹ ਸਾਰਿਆਂ ਨੂੰ, ਔਰ ਦੂਸਰਾ ਸੰਗਰੂਰ ਪੁਲਿਸ ਔਰ ਸੰਗਰੂਰ team under the guidance of worthy S S P Sardar Sartaj Singh Chahal, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਗਲਤ ਕੰਮ ਕਰੇਗਾ ਔਰ ਕਾਨੂੰਨ ਨੂੰ ਹੱਥ ਲਾਏਗਾ, ਉਸ ਬੰਦੇ ਦੀ ਜਗ੍ਹਾ ਸਿਰਫ ਜੇਲ੍ਹ ਹੈ, ਸਲਾਖਾਂ ਸਲਾਖਾਂ ਦੇ ਪਿੱਛੇ ਹੈ। ਚਾਹੇ ਉਹ ਕਿਤੇ ਵੀ ਲੁਕਿਆ ਹੋਵੇ, ਕਿੰਨੀ ਵੀ ਐਫਰਟ ਕਰ ਲੇ, ਕਿੰਨੀ ਵੀ ਪਲੈਨਿੰਗ ਕਰ ਲੇ, ਅਸੀਂ ਆਪਣਾ ਦਿਨ ਰਾਤ ਇੱਕ ਕਰਕੇ ਉਹਨੂੰ ਟਰੇਸ ਕਰਾਂਗੇ ਔਰ ਉਹਨੂੰ ਉਹਦੀ ਬਣਦੀ ਸਜ਼ਾ ਦਵਾਵਾਂਗੇ।
ਸਰ।